ਬਾਦਲ ਅੱਜ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚ ਚੁੱਕੇ ਨੇ, ਜਿੱਥੇ ਅੱਜ ਉਹ ਸੇਵਾ ਕਰਨਗੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ 2 ਦਿਨ ਉਹਨਾਂ ਦੇ ਵੱਲੋਂ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿਭਾਈ ਜਾ ਚੁੱਕੀ ਹੈ ਤੇ ਅੱਜ ਸ਼੍ਰੀ ਕੇਸਗੜ੍ਹ ਸਾਹਿਬ, ਜਿਹੜਾ ਕਿ ਦਸਮ ਪਿਤਾ ਦਾ ਅਸਥਾਨ ਹੈ, ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਗੁਰੂ ਸਾਹਿਬ ਦੇ ਵੱਲੋਂ ਔਰ ਬੜਾ ਲੰਮਾ ਸਮਾਂ ਆਪਣੇ ਪਰਿਵਾਰ ਦੇ ਨਾਲ ਉਹਨਾਂ ਨੇ ਇੱਥੇ ਬਤੀਤ ਕੀਤਾ ਤੇ ਉਹ ਇਤਿਹਾਸਕ ਤੇ ਮਹਾਨ ਇਹ ਸਥਾਨ ਹੈ, ਇਹ ਤਖਤ ਹੈ ਸ਼੍ਰੀ ਕੇਸਗੜ੍ਹ ਸਾਹਿਬ, ਜਿੱਥੇ ਅੱਜ ਤੀਸਰਾ ਦਿਨ ਹੈ ਸੇਵਾ ਕਰਨ ਦਾ। ਸੁਖਬੀਰ ਬਾਦਲ ਹੁਣਾਂ ਦਾ ਪਹਿਲਾ ਦਿਨ ਅੱਜ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਹੈ ਔਰ 2 ਦਿਨ ਦੀ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਰ ਚੁੱਕੇ ਨੇ। ਬਤੌਰ ਸੇਵਾਦਾਰ ਉੱਥੇ ਆਪਣੀ ਸੇਵਾ ਨਿਭਾਈ ਹੈ। ਹਾਲਾਂਕਿ ਜੋ ਬੀਤੇ ਦਿਨ ਹੋਇਆ, ਜਿਵੇਂ ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ, ਸੋ ਸਾਰਿਆਂ ਨੇ ਤੁਸੀਂ ਉਹ ਤਸਵੀਰਾਂ ਦੇਖੀਆਂ, ਲਗਾਤਾਰ ਕੱਲ੍ਹ ਤੋਂ ਸੋਸ਼ਲ ਮੀਡੀਆ ਤੇ ਉਹ ਤਸਵੀਰਾਂ ਚੱਲ ਰਹੀਆਂ ਨੇ। ਹਾਲਾਂਕਿ ਉਸ ਆਦਮੀ ਨੂੰ, ਨਰੈਣ ਸਿੰਘ ਚੌੜਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਦੇ ਵੱਲੋਂ ਜਾਨਲੇਵਾ ਹਮਲਾ, ਗੋਲੀ ਚਲਾਈ ਗਈ ਸੀ ਸੁਖਬੀਰ ਸਿੰਘ ਬਾਦਲ ਹੁਣਾਂ ਤੇ। ਹਾਲਾਂਕਿ ਖੁਸ਼ਕਿਸਮਤੀ ਰਹੀ ਹੈ ਕਿ ਗੁਰੂ ਦੇ ਦਰ ਤੇ ਉਹਨਾਂ ਨੂੰ ਇਹ ਗੋਲੀ ਨਹੀਂ ਲੱਗੀ। ਉਹ ਫਾਇਰ ਜਿਹੜਾ ਕੀਤਾ ਗਿਆ ਸੀ ਉਹ ਸਿਕਿਉਰਿਟੀ ਦੀ ਮਦਦ ਦੇ ਨਾਲ ਮਿਸ ਹੋ ਜਾਂਦਾ ਹੈ। ਸਿਕਿਉਰਿਟੀ ਵੀ ਅਲਰਟ ਤੇ ਸੀਗੀ। ਤਾਂ ਉਸ ਤੋਂ ਬਾਅਦ ਸੇਵਾ ਫਿਰ ਵੀ ਜਾਰੀ ਹੈ। ਜਿਹੜੀ ਸੇਵਾ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਲਗਾਈ ਗਈ ਸੀ, ਉਹ ਸੇਵਾ ਕਰਦੇ ਹੋਏ ਅੱਜ ਵੀ ਨਜ਼ਰ ਆ ਰਹੇ ਨੇ। ਪਰ ਇਹ ਹੈ ਕਿ ਹੁਣ ਜਿਹੜੀ ਸਿਕਿਉਰਿਟੀ ਹੈ ਉਹ ਵੀ ਵਧਾਈ ਗਈ ਹੈ, ਉਹਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। ਬਕਾਇਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਾਜ਼ੀਆਂ ਤਸਵੀਰਾਂ ਨੇ। ਅੱਜ 9 ਵਜੇ ਤੋਂ ਜਦੋਂ ਸੇਵਾ ਸ਼ੁਰੂ ਕੀਤੀ ਗਈ, ਸੇਵਾ ਆਰੰਭ ਹੋਈ, ਤਾਂ ਸੁਖਬੀਰ ਬਾਦਲ ਹੁਣੀ ਜਿਹੜੇ ਹੈ ਉਹ ਪਹੁੰਚਦੇ ਨੇ ਸ਼੍ਰੀ ਕੇਸਗੜ੍ਹ ਸਾਹਿਬ, ਉਹਨਾਂ ਦੇ ਵੱਲੋਂ ਪਹੁੰਚਿਆ ਜਾਂਦਾ ਹੈ ਔਰ ਜਿਹੜਾ ਕਿ ਮਹਾਨ ਸਿੱਖਾਂ ਦਾ ਇੱਕ ਧਾਰਮਿਕ ਸਥਾਨ ਹੈ, ਦਸਮ ਪਾਤਸ਼ਾਹ ਨੇ ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ ਔਰ ਲੰਮਾ ਸਮਾਂ ਪਰਿਵਾਰ ਦੇ ਨਾਲ ਇੱਥੇ ਬਤੀਤ ਕੀਤਾ। ਇਹ ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ, ਹੱਥ ਦੇ ਵਿੱਚ ਬਰਛਾ ਸੁਖਬੀਰ ਬਾਦਲ ਹੁਣਾਂ ਨੇ ਫੜਿਆ ਹੋਇਆ ਹੈ ਔਰ ਗਲ ਦੇ ਵਿੱਚ ਜਿਹੜੀ ਤਖਤੀ ਅਕਾਲ ਤਖਤ ਸਾਹਿਬ ਤੋਂ ਗਲ ਦੇ ਵਿੱਚ ਤਖਤੀ ਪਾਉਣ ਦੇ ਵਾਸਤੇ ਕਿਹਾ ਗਿਆ ਸੀ ਕਿ ਇਹ ਤਖਤੀ ਪਾ ਕੇ ਤੁਸੀਂ ਆਪਣੀ ਸੇਵਾ ਨਿਭਾਉਣੀ ਹੈ, ਜਿਹੜੀ ਸੇਵਾ ਤੁਹਾਨੂੰ ਇਸ ਤਖਤ ਤੋਂ ਲਗਾਈ ਜਾਵੇਗੀ, ਤਾਂ ਗਲ ਦੇ ਵਿੱਚ ਉਹ ਤਖਤੀ ਪਾਈ ਹੋਈ ਹੈ, ਹੱਥ ਦੇ ਵਿੱਚ ਬਰਛਾ ਫੜਿਆ ਹੋਇਆ ਔਰ ਸੇਵਾਦਾਰਾਂ ਵਾਲਾ ਬਾਣਾ ਜਿਹੜਾ ਸੇਵਾਦਾਰ ਪਾ ਕੇ ਜਿਹੜੀ ਸੇਵਾ ਕਰਦੇ ਨੇ, ਆਪਣੀ ਸੇਵਾ ਨਿਭਾਉਂਦੇ ਨੇ ਜਿਹੜੇ ਸੇਵਾਦਾਰ, ਉਹ ਬਾਣਾ ਪਾਇਆ ਹੋਇਆ, ਹੱਥ ਦੇ ਵਿੱਚ ਬਰਛਾ ਫੜਿਆ ਹੋਇਆ ਔਰ ਗਲ ਦੇ ਵਿੱਚ ਤਖਤੀ ਪਾਈ ਹੋਈ ਹੈ। ਔਰ ਐਨ ਸ਼੍ਰੀ ਕੇਸਗੜ੍ਹ ਸਾਹਿਬ ਦਾ ਜਿਹੜਾ ਦਰਬਾਰ ਹੈ ਔਰ ਜਿੱਥੋਂ ਦਰਸ਼ਨੀ ਡਿਉਢੀ ਤੋਂ ਦਾਖਲ ਹੁੰਦੇ ਨੇ ਉਸ ਜਗ੍ਹਾ ਤੇ ਸੁਖਬੀਰ ਬਾਦਲ ਹੁਣੀ ਪਹਿਰੇਦਾਰੀ ਕਰ ਰਹੇ ਨੇ, ਪਹਿਰਾ ਦੇ ਰਹੇ ਨੇ, ਪਰ ਸੁਰੱਖਿਆ ਬਹੁਤ ਵਧਾ ਦਿੱਤੀ ਗਈ ਹੈ ਕਿਉਂਕਿ ਅਣਸੁਖਾਵੀਂ ਘਟਨਾ ਜਿਹੜੀ ਬੀਤੇ ਦਿਨ ਵਾਪਰੀ ਹੈ, ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਕੀਤਾ ਗਿਆ, ਗੋਲੀ ਚਲਾਈ ਗਈ। ਹਾਲਾਂਕਿ ਉਹ ਗੋਲੀ ਖੁਸ਼ਕਿਸਮਤੀ ਇਹ ਰਹੀ ਹੈ ਕਿ ਉਹਨਾਂ ਦੇ ਨਹੀਂ ਲੱਗੀ, ਪਰ ਹਮਲਾ ਜ਼ਰੂਰ ਹੋਇਆ। ਤਾਂ ਉਸ ਤੋਂ ਬਾਅਦ ਏਜੰਸੀਆਂ, ਪ੍ਰਸ਼ਾਸਨ, ਪੁਲਿਸ ਸਾਰੇ ਹਾਈ ਅਲਰਟ ਤੇ ਨੇ। ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਵੀ ਕੀਤਾ ਗਿਆ ਔਰ ਦੇਖ ਸਕਦੇ ਹੋ ਤੁਸੀਂ ਸਿਕਿਉਰਿਟੀ ਕਿੰਨੀ ਹੈ, ਨਾਲ ਪੁਲਿਸ ਮੁਲਾਜ਼ਮ ਨੇ, ਸਿਵਲ ਵਰਦੀ ਦੇ ਵਿੱਚ ਵੀ ਜਿਹੜੇ ਮੁਲਾਜ਼ਮ ਨੇ ਉਹ ਤਾਇਨਾਤ ਕੀਤੇ ਗਏ ਨੇ। ਸੁਖਬੀਰ ਸਿੰਘ ਬਾਦਲ ਵੀਲ੍ਹ ਚੇਅਰ ਤੇ ਬੈਠੇ ਹੋਏ ਸੇਵਾ ਨਿਭਾ ਰਹੇ ਨੇ ਕਿਉਂਕਿ ਉਹਨਾਂ ਦੇ ਪੈਰ ਦੇ ਵਿੱਚ ਫ੍ਰੈਕਚਰ ਹੈ ਔਰ ਜਿਸ ਕਾਰਨ ਉਹ ਖੜੇ ਹੋ ਕੇ ਸੇਵਾ ਨਹੀਂ ਕਰ ਸਕਦੇ, ਪਰ ਉਹ ਵੀਲ੍ਹ ਚੇਅਰ ਦੇ ਉੱਪਰ ਬੈਠ ਕੇ ਹੀ ਆਪਣੀ ਸੇਵਾ ਨਿਭਾ ਰਹੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਸ਼੍ਰੀ ਕੇਸਗੜ੍ਹ ਸਾਹਿਬ ਦੀ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਉਹਨਾਂ ਦਾ ਅੱਜ ਪਹਿਲਾ ਦਿਨ ਹੈ। ਹਾਲਾਂਕਿ 2 ਦਿਨ ਤੋਂ ਉਹ ਸੇਵਾ ਆਪਣੀ ਨਿਭਾ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੇ 2 ਦਿਨ ਉਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਚੁੱਕੀ ਹੈ, ਪਹਿਰੇਦਾਰੀ ਕੀਤੀ ਗਈ ਹੈ, ਜੂਠੇ ਬਰਤਨਾਂ ਦੀ ਸੇਵਾ ਕੀਤੀ ਗਈ ਹੈ, ਕੀਰਤਨ ਦਾ ਸਰਵਣ ਕੀਤਾ ਗਿਆ ਹੈ, ਜੋੜੇ ਝਾੜਨ ਦੀ ਸੇਵਾ ਤੱਕ ਵੀ ਕੀਤੀ ਗਈ ਹੈ ਔਰ ਅੱਜ ਕੇਸਗੜ੍ਹ ਸਾਹਿਬ ਵਿਖੇ ਪਹੁੰਚੇ ਹੋਏ ਨੇ। ਇੱਥੇ ਉਹਨਾਂ ਦੇ ਵੱਲੋਂ ਇਹ ਆਪਣੀ ਸੇਵਾ ਨਿਭਾਈ ਜਾ ਰਹੀ ਹੈ, ਪਹਿਰੇਦਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ ਪਹਿਰੇਦਾਰੀ ਦੇਖ ਸਕਦੇ ਹੋ ਤੁਸੀਂ ਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਹੋਰ ਕਹਿ ਲਈਏ ਉਹਨਾਂ ਦੇ ਜਿਹੜੇ ਸਿਕਿਉਰਿਟੀ ਦੇ ਵਿੱਚ ਵੀ ਵਾਧਾ ਕੀਤਾ ਗਿਆ, ਅਲਰਟ ਤੇ ਨੇ ਸਾਰੇ ਸਿਕਿਉਰਿਟੀ ਦੇ ਜਿਹੜੇ ਜਵਾਨ ਨੇ ਉਹ ਵੀ ਅਲਰਟ ਦੇ ਉੱਪਰ ਨੇ ਕਿ ਕੋਈ ਹੋਰ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰੇ। ਔਰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਆਪਣੀ ਸੇਵਾ ਉਸੇ ਤਰੀਕੇ ਦੇ ਨਾਲ, ਉਸੇ ਭਾਵਨਾ ਦੇ ਨਾਲ ਜਾਰੀ ਹੈ। ਬੇਸ਼ੱਕ ਜੋ ਕੱਲ੍ਹ ਹੋਇਆ ਉਸ ਤੋਂ ਬਾਅਦ ਵੀ ਉਹ ਸੇਵਾ ਤੇ ਡਟੇ ਰਹੇ, ਆਪਣੀ ਸੇਵਾ ਉਹਨਾਂ ਨੇ ਪੂਰੀ ਕੀਤੀ, ਜਿਹੜੀ ਉਹਨਾਂ ਦੀ ਬਣਦੀ ਪੂਰੇ ਦਿਨ ਦੀ ਸੇਵਾ ਸੀ ਉਹ ਸੇਵਾ ਤੋਂ ਟਸ ਤੋਂ ਮਸ ਨਹੀਂ ਹੋਏ। ਹਾਲਾਂਕਿ ਗੋਲੀ ਵੀ ਚੱਲੀ, ਪਰ ਇਸ ਦੇ ਬਾਵਜੂਦ ਉਹਨਾਂ ਨੇ ਆਪਣੀ ਸੇਵਾ ਜਿਹੜੀ ਉਹਨਾਂ ਨੂੰ ਸਜ਼ਾ ਲਾਈ ਗਈ ਸੀਗੀ, ਉਹ ਸਜ਼ਾ, ਉਹ ਸੇਵਾ ਪੂਰੀ ਕੀਤੀ ਔਰ ਅੱਜ ਫਿਰ ਸ਼੍ਰੀ ਕੇਸਗੜ੍ਹ ਸਾਹਿਬ, ਕਿਉਂਕਿ ਇਸ ਦੇ ਨਾਲ ਨਾਲ ਉਹਨਾਂ ਨੂੰ ਬਾਕੀ ਤਖਤਾਂ ਤੇ ਵੀ ਇਹ ਸੇਵਾ ਨਿਭਾਉਣ ਦੇ ਵਾਸਤੇ ਕਿਹਾ ਗਿਆ ਸੀ, ਹੁਕਮ ਹੋਇਆ ਅਕਾਲ ਤਖਤ ਸਾਹਿਬ ਤੋਂ ਕਿ ਇਸੇ ਤਰ੍ਹਾਂ ਜਿਹੜੀ ਸੇਵਾ ਅਕਾਲ ਤਖਤ ਤੇ ਨਿਭਾਈ ਜਾਣੀ ਹੈ ਉਹ ਸੇਵਾ ਬਾਕੀ ਤਖਤਾਂ ਤੇ ਵੀ ਕੀਤੀ ਜਾਣੀ ਹੈ। ਤੇ ਅੱਜ ਸ਼੍ਰੀ ਕੇਸਗੜ੍ਹ ਸਾਹਿਬ ਤਖਤ ਤੇ ਪਹੁੰਚੇ ਨੇ, ਉੱਥੇ ਆਪਣੀ ਸੇਵਾ ਕੀਤੀ ਜਾ ਰਹੀ ਹੈ। ਵੀਲ ਚੇਅਰ ਦੇ ਉੱਪਰ ਪਹਿਰੇਦਾਰਾਂ ਵਾਲਾ ਲਿਬਾਸ ਪਾਇਆ ਹੋਇਆ ਹੈ ਔਰ ਗਲ ਦੇ ਵਿੱਚ ਤਖਤੀ ਪਾਈ ਹੈ, ਹੱਥ ਦੇ ਵਿੱਚ ਬਰਛਾ ਫੜਿਆ ਹੋਇਆ ਹੈ ਤੇ ਪਹਿਰਾ ਦਿੱਤਾ ਜਾ ਰਿਹਾ ਹੈ। ਦਰਸ਼ਨੀ ਡਿਉਢੀ ਤੇ ਸੇਵਾ ਨਿਭਾਈ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ, ਪਰ ਸਿਕਿਉਰਿਟੀ ਵੀ ਅਲਰਟ ਦੇ ਉੱਪਰ ਹੈ। ਹਾਈ ਸਿਕਿਉਰਿਟੀ ਦਾ ਪਹਿਰਾ ਵੀ ਤੁਸੀਂ ਆਸ-ਪਾਸ ਦੇਖ ਸਕਦੇ ਹੋ। ਕੱਲ੍ਹ ਜਿਸ ਤਰੀਕੇ ਦੇ ਨਾਲ ASI Jasvir Singh ਹੁਣਾਂ ਨੇ ਉਹਨਾਂ ਦੀ ਜਾਨ ਬਚਾਈ, ਤੁਰੰਤ ਜਿਹੜਾ ਫਾਇਰ ਹੈ ਉਸ ਨੂੰ ਰੋਕਿਆ, ਪਿਸਤੌਲ ਦਾ ਮੂੰਹ ਮੋੜਿਆ ਤਾਂ ਉਹ ਫਾਇਰ ਜਿਹੜਾ ਮਿਸ ਹੋ ਗਿਆ, ਜਾ ਕੇ ਕੰਧ ਦੇ ਵਿੱਚ ਲੱਗਦਾ ਹੈ। ਤਾਂ ਉਸੇ ਤਰੀਕੇ ਦੇ ਨਾਲ ਅੱਜ ਵੀ ਇਹ ਸਿਕਿਉਰਿਟੀ ਸਾਰੀ ਦੇਖ ਸਕਦੇ ਹੋ ਤੁਸੀਂ ਕਿਵੇਂ ਆਸ-ਪਾਸ ਅੱਜ ਖੜੀ ਹੋਈ ਹੈ ਔਰ ਸੇਵਾ ਆਪਣੀ ਵੀਲ ਚੇਅਰ ਤੇ ਬੈਠ ਕੇ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਜੂਠੇ ਬਰਤਨਾਂ ਦੀ ਵੀ ਸੇਵਾ ਕੀਤੀ ਜਾਵੇਗੀ, ਕੀਰਤਨ ਵੀ ਸੁਣਿਆ ਜਾਵੇਗਾ। ਜਿਸ ਤਰੀਕੇ ਦੇ ਨਾਲ ਸਜ਼ਾ ਇਹਨਾਂ ਦੀ ਇੱਕ ਦਿਨ ਦੀ ਲਗਾਈ ਗਈ ਹੈ, ਇੱਕ ਦਿਨ ਦੇ ਵਿੱਚ ਸਭ ਤੋਂ ਪਹਿਲਾਂ ਪਹਿਰਾ ਦੇਣਾ, ਫਿਰ ਜੂਠੇ ਬਰਤਨਾਂ ਦੀ ਸੇਵਾ ਕਰਨੀ, ਫਿਰ ਕੀਰਤਨ ਦਾ ਸਰਵਣ ਵੀ ਕਰਨਾ, ਪਾਠ ਵੀ ਕਰਨਾ, ਤਾਂ ਉਹ ਸੇਵਾ ਪੂਰੀ ਇਸੇ ਤਰੀਕੇ ਦੇ ਨਾਲ ਨਿਭਾ ਰਹੇ ਨੇ ਸੁਖਬੀਰ ਬਾਦਲ। ਕੱਲ ਬੇਸ਼ੱਕ ਉਹਨਾਂ ਦੇ ਉੱਪਰ ਹਮਲਾ ਹੋਇਆ, ਜਾਨਲੇਵਾ ਹਮਲਾ ਹੋਇਆ, ਪਰ ਇਸ ਦੇ ਬਾਵਜੂਦ ਉਹ ਆਪਣੀ ਸੇਵਾ ਤੋਂ ਟਸ ਤੋਂ ਮਸ ਨਹੀਂ ਹੋਏ। ਉਹਨਾਂ ਨੇ ਆਪਣੀ